ਨਨਕਾਣਾ ਸਾਹਿਬ ਗੁਰੂ ਘਰ ਦਾ ਰਾਹ ਇਸ ਕਰਕੇ ਖੋਲ੍ਹਿਆ ਗਿਆ ਸੀਗਾ ਕਿ ਅਸੀਂ ਗੁਰੂ ਦੇ ਦਰਸ਼ਨ ਕਰ ਸਕੀਏ, ਲੇਕਿਨ ਉਹਦਾ ਆਪਾਂ ਫਾਇਦਾ ਚੁੱਕੀਏ, ਆਪਣੇ ਪੰਜਾਬ ਦਾ, ਆਪਣੇ ਪੰਥ ਦਾ, ਆਪਣੇ ਧਰਮ ਦਾ ਨੁਕਸਾਨ ਕਰੀਏ, ਜਲੀਲ ਕਰੀਏ, ਬੇਇੱਜ਼ਤ ਕਰੀਏ, ਉਹ ਕਿਤੇ ਨਹੀਂ ਲਿਖਿਆ।
ਹਾਂ, ਦਰਸ਼ਨ ਕਰੀਏ।
ਕਿ ਇੱਕ ਲੇਡੀਜ਼ ਜਿਹਦੇ ਵੱਡੇ ਵੱਡੇ ਬੱਚੇ ਹੋਣ, ਉਹ ਆਪਣੇ ਬੱਚਿਆਂ ਨੂੰ, ਆਪਣੇ ਘਰ ਵਾਲੇ ਨੂੰ ਛੱਡ ਕੇ ਇੱਕ ਪਾਕਿਸਤਾਨ ਦੇ ਮੁਸਲਮਾਨ ਮੁੰਡੇ ਦੇ ਨਾਲ ਆਪਣਾ ਧਰਮ ਤੱਕ ਪਰਿਵਰਤਨ ਕਰ ਲਵੇ, ਇਸ ਤੋਂ ਸ਼ਰਮਸਾਰ ਕੰਮ ਕੀ ਹੋਊਗਾ? ਲੇਕਿਨ ਇੱਕ ਜਨਾਨੀ ਇੱਕ ਸਵਾਦ ਦੇ ਚੱਕਰ 'ਚ ਆਪਣੇ ਆਪ ਨੂੰ ਬਦਲ ਲੈਂਦੀ ਹੈ, ਆਪਣੇ ਪਰਿਵਾਰ ਨੂੰ ਛੱਡ ਦਿੰਦੀ ਹੈ, ਆਪਣੇ ਬੱਚਿਆਂ ਨੂੰ ਛੱਡ ਦਿੰਦੀ ਹੈ, ਆਪਣਾ ਦੇਸ਼ ਛੱਡ ਦਿੰਦੀ ਹੈ, ਆਪਣਾ ਪੰਜਾਬ ਛੱਡ ਕੇ ਦੂਜੇ ਮੁਲਕ 'ਚ ਜਾ ਚਲੇ ਜਾਂਦੀ, ਉਹ ਵੀ ਪੰਥ ਦਾ ਸਹਾਰਾ ਲੈ ਕੇ। ਵੇਖੋ ਗੱਲ, ਪਾਕਿਸਤਾਨ ਕੋ ਅਮਰੀਕਾ ਤੇ ਹੈ ਨਹੀਂਗਾ, ਭਾਰਤ 'ਚ ਇੱਕ ਭਾਰਤ ਪਾਕਿਸਤਾਨ ਇੱਕ ਇਕੱਠਾ ਹੀ ਸੀਗਾ, ਉਸ ਤੋਂ ਬਾਅਦ ਉਹ ਅੱਡ ਹੋ ਗਿਆ, ਤਾਰਾਂ ਵਿੱਚ ਪੈ ਗਈਆਂ, ਤਾਰਾਂ ਟੱਪ ਲੈਂਦੀ, ਉਹੀ ਟੱਪ ਲੈਂਦੀ ਜੇ ਜਾਣਾ ਹੀ ਸੀਗਾ, ਜੇ ਏਡੀ ਆਸ਼ਕੀ ਚੜੀ ਸੀ, ਨਹੀਂ ਸਵਾਦ ਚੜਿਆ ਸੀ ਸਿਰ ਤੇ।
ਹੁਣ ਲੱਗਦਾ ਨਹੀਂ ਵੀ ਹਰ ਇੱਕ ਉੱਤੇ ਸ਼ੱਕ ਕੀਤਾ ਜਾਏਗਾ ਜਿੱਥੋਂ ਅਗਲੀ ਵਾਰ ਜਥਾ ਜਾਏਗਾ?
ਬਿਲਕੁਲ। ਹੁਣ ਜਦੋਂ ਕੋਈ ਵੀ ਸਰਕਾਰਾਂ ਨੇ, ਜਿਵੇਂ ਉੱਥੋਂ ਡਿਪੋਰਟ ਹੋ ਕੇ ਆਈ, ਉਹਨਾਂ ਨੇ ਉਹਨੂੰ ਜਸੂਸ ਦੀ ਨਿਗਾਹ ਨਾਲ ਵੇਖਿਆ, ਭਾਰਤ ਆਊਗੀ, ਭਾਰਤ ਦੀ ਸਰਕਾਰ ਉਹਨੂੰ ਜਸੂਸ ਦੀ ਨਿਗਾਹ ਨਾਲ ਵੇਖੂਗੀ। ਨਨਕਾਣਾ ਸਾਹਿਬ ਦਾ ਜਦੋਂ ਵੀ ਕੋਰੀਡੋਰ ਖੁੱਲਦਾ ਹੈ, ਮੱਥਾ ਟੇਕਣ ਵਾਸਤੇ ਜਾਣਾ ਹੁੰਦਾ ਹੈ, ਉਹਦੀ ਪੁਸ਼ਟੀ ਕਰੀ ਜਾਵੇ ਕਿ ਕੱਲੀ ਜਨਾਨੀ ਚੱਲੀ ਏ, ਉਹਦੇ ਨਾਲ ਕਿਉਂ ਨਹੀਂ ਬੱਚੇ ਚੱਲੇ।
ਲੱਗਦਾ ਜੇ ਕੋਈ ਇਹ ਹਰਕਤ ਕਿਸੇ ਬੰਦੇ ਨੇ ਕੀਤੀ ਹੋਣੀ ਸੀ ਤਾਂ ਮਰੇ ਹੋਏ ਕਾਂ ਵਾਂਗੂ ਟੰਗਣਾ ਸੀਗਾ।
ਪੱਕੀ ਗੱਲ ਆ, ਖਾਲਸਾ ਬੀਬੀ ਤੇ ਵਾਰ ਨਹੀਂ ਕਰਦਾ। ਸਮਾਂ ਹੁੰਦਾ ਤੇ ਕਿਸੇ ਨਾ ਕਿਸੇ ਬੀਬੀ ਨੇ ਉੱਠਣਾ ਤਾਂ ਮੱਸੇ ਰੰਗੜ ਦਾ ਸਿਰ ਲਾਹ ਕੇ ਬਰਛੇ ਤੇ ਟੰਗਿਆ, ਫਿਰ ਇਹਦਾ ਵੀ ਟੰਗ ਦੇਣਾ ਸੀ।
Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਤਾ। ਸਵੇਰ ਸਾਰ ਤੋਂ ਇੱਕ ਚਰਚਾ ਬਹੁਤ ਚੱਲ ਰਹੀ ਹੈ ਕਿ ਪਾਕਿਸਤਾਨ ਦੇ ਵਿੱਚ Sarbjit ਕੌਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜੀ ਹਾਂ, ਬਿਲਕੁਲ, ਉਸਦੇ ਪਤੀ ਸਣੇ ਦੋਹਾਂ ਨੂੰ ਪਾਕਿਸਤਾਨ ਪੁਲਿਸ ਦੇ ਵੱਲੋਂ ਨਨਕਾਣਾ ਸਾਹਿਬ ਤੋਂ ਗ੍ਰਿਫਤਾਰ ਕੀਤਾ ਗਿਆ। ਸਰਬਜੀਤ, ਉਹੀ ਸਰਬਜੀਤ ਜਿਸਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਜੋ ਜਥਾ ਪਾਕਿਸਤਾਨ ਦੇ ਵਿੱਚ ਨਤਮਸਤਕ ਹੋਣ ਦੇ ਲਈ ਗਿਆ ਸੀਗਾ, ਉਸੇ ਜਥੇ ਦੇ ਵਿੱਚ ਸ਼ਾਮਲ ਹੋ ਕੇ ਪਾਕਿਸਤਾਨ ਜਾਂਦੀ ਹੈ। ਉਸ ਤੋਂ ਬਾਅਦ ਉੱਥੇ ਨਾਸਿਰ ਹੁਸੈਨ ਨਾਮ ਦੇ ਇੱਕ ਮੁਸਲਿਮ ਵਿਅਕਤੀ ਦੇ ਨਾਲ ਉਸਦੇ ਵੱਲੋਂ ਵਿਆਹ ਕਰਵਾਇਆ ਜਾਂਦਾ ਹੈ। ਇਸਲਾਮ ਤੱਕ ਨੂੰ ਕਬੂਲ ਜਿਹੜਾ ਹੈ ਉਸਦੇ ਵੱਲੋਂ ਕੀਤਾ ਗਿਆ ਸੀਗਾ। ਤਾਂ ਅੱਜ ਉਸ ਨੂੰ ਗ੍ਰਿਫਤਾਰ ਕੀਤਾ ਗਿਆ, ਸਿੱਧਾ ਭਾਰਤ ਡਿਪੋਰਟ ਕੀਤਾ ਜਾਏਗਾ। ਪਰ ਇੱਥੇ ਸਿੱਖ ਧਰਮ ਦੇ ਵਿੱਚ ਇੱਕ ਐਗਜ਼ਾਮਪਲ ਸੈੱਟ ਕਰਨੀ ਬਹੁਤ ਜ਼ਰੂਰੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਬੀਬੀ, ਕੋਈ ਵੀ ਔਰਤ ਜਾਂ ਫਿਰ ਕੋਈ ਵੀ ਸ਼ਖਸ ਅਜਿਹੀ ਹਰਕਤ ਜਿਹੜੀ ਹੈ ਬਿਲਕੁਲ ਨਾ ਕਰੇ। ਸੋ ਬਿਲਕੁਲ ਇਸ ਮਾਮਲੇ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਬਾਬਾ ਮਨਿੰਦਰ ਸਿੰਘ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਮਨਿੰਦਰ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਿੰਦਰ ਭਾਈ, ਕਿਵੇਂ ਵੇਖਦੇ ਹੋ, ਪਹਿਲਾਂ ਉਹ ਲੇਡੀ ਕਿਤੇ ਨਾ ਕਿਤੇ ਇੱਕ ਦਾਗ ਲਗਾ ਕੇ ਜਾਂਦੀ ਹੈ ਧਰਮ ਨੂੰ, ਕਹਿ ਲਓ ਸ਼ੱਕ ਦੀ ਨਜ਼ਰ ਦੇ ਵਿੱਚ ਹੁਣ ਹਰ ਬੰਦਾ ਆਉਂਦਾ ਜੋ ਉੱਥੇ ਜਥੇ ਦੇ ਵਿੱਚ ਗਿਆ ਸੀਗਾ। ਕਿਤੇ ਨਾ ਕਿਤੇ ਅਸੀਂ ਨਤਮਸਤਕ ਹੋਣ ਦੇ ਲਈ ਹਰ ਸਾਲ ਜਾਂਦੇ ਹਾਂ, ਪਰ ਉਹ ਔਰਤ ਇਸ ਤਰੀਕੇ ਦੇ ਨਾਲ ਬਦਨਾਮ ਕਰਕੇ ਗਈ ਹੈ।
ਜਿਹੜਾ ਸਰਬਜੀਤ ਜਿਹੜੀ ਲੇਡੀਜ਼ ਆ, ਬੀਬੀ ਆ, ਉਹਦੇ ਬਾਰੇ ਨਨਕਾਣਾ ਸਾਹਿਬ ਗੁਰੂ ਘਰ ਦਾ ਰਾਹ ਇਸ ਕਰਕੇ ਖੋਲ੍ਹਿਆ ਗਿਆ ਸੀਗਾ ਕਿ ਅਸੀਂ ਗੁਰੂ ਦੇ ਦਰਸ਼ਨ ਕਰ ਸਕੀਏ।
ਹਾਂ, ਦਰਸ਼ਨ ਕਰੀਏ।
ਜਿਹੜੀ ਸਾਡੀ ਸੰਤਾਲੀ ਦੀ ਵੰਡ ਪਈ ਏ, ਸਾਡੇ ਗੁਰੂਆਂ ਦੇ ਘਰ ਜਿਹੜੇ ਸਾਡੇ ਮਹਾਰਾਜਾ ਰਣਜੀਤ ਸਿੰਘ ਹਰਾਂ ਦੇ ਜਿਹੜੇ ਇਤਿਹਾਸ ਸਾਡਾ ਜਿਹੜਾ ਜੁੜਿਆ ਪਾਕਿਸਤਾਨ ਦੇ ਨਾਲ, ਲਹਿੰਦੇ ਪੰਜਾਬ ਨਾਲ, ਉਸ ਇਤਿਹਾਸ ਨੂੰ ਦੁਬਾਰਾ ਕਿਵੇਂ ਅਸੀਂ ਵੇਖ ਸਕਦੇ ਹਾਂ?
ਹੂੰ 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 ਹੂੰ
ਕਿਉਂਕਿ ਆਪਾਂ ਜਦੋਂ ਵੰਡ ਪੈ ਜਾਂਦੀ ਹੈ ਦੇਸ਼ਾਂ ਦੀ, ਅਲੱਗ-ਅਲੱਗ ਹੋ ਜਾਂਦਾ, ਬੜਾ ਦੁੱਖ ਦਾ ਸਮਾਂ ਸੀਗਾ ਉਹ।
ਹੂੰ ਹੂੰ
ਤੇ ਉਸ ਚੀਜ਼ ਨੂੰ ਫਿਰ ਦੁਬਾਰਾ ਜੋੜਨ ਦੀ ਗੱਲ ਕਰੀ ਸੀਗੀ ਵੀ ਕਿਤੇ ਨਨਕਾਣਾ ਸਾਹਿਬ ਆਪਾਂ ਜਾ ਕੇ ਨਤਮਸਤਕ ਹੋਈਏ, ਦਰਸ਼ਨ ਦਿਦਾਰੇ ਕਰੀਏ ਗੁਰੂ ਦੇ।
ਹੂੰ ਜੀ ਬਿਲਕੁਲ।
ਲੇਕਿਨ ਉਹਦਾ ਆਪਾਂ ਫਾਇਦਾ ਚੁੱਕੀਏ, ਆਪਣੇ ਪੰਜਾਬ ਦਾ, ਆਪਣੇ ਪੰਥ ਦਾ, ਆਪਣੇ ਧਰਮ ਦਾ ਨੁਕਸਾਨ ਕਰੀਏ, ਉਹਨੂੰ ਜਲੀਲ ਕਰੀਏ, ਬੇਇੱਜ਼ਤ ਕਰੀਏ, ਉਹ ਕਿਤੇ ਨਹੀਂ ਲਿਖਿਆ।
ਫਾਇਦਾ ਚੁੱਕੀਏ, ਹੂੰ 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 ਕਿਤੇ ਨਹੀਂ
ਉਹਦੀ ਕੋਈ ਸਰਕਾਰ ਜਾਂ ਕੋਈ ਕਾਨੂੰਨ ਕੋਈ ਵੀ ਜਾਂ ਪੰਥ ਕੋਈ ਵੀ ਉਹਦੀ ਕੋਈ ਵੀ ਜ਼ਿੰਮੇਵਾਰੀ ਨਹੀਂ ਲੈਂਦਾ, ਕੋਈ ਵੀ ਉਸ ਚੀਜ਼ ਦੇ ਉੱਤੇ ਮੋਹਰ ਨਹੀਂ ਲਾਉਂਦਾ ਕਿ ਇਹ ਕੋਈ ਜਨਾਨੀ ਇਹ ਕਰੇ ਕੰਮ ਕਰੇ ਜਾਂ ਬੱਚਾ ਜਾਂ ਬੰਦਾ ਕੰਮ ਕਰੇ।
ਨਹੀਂ ਲਾਉਂਦਾ। ਹੂੰ
ਬੜਾ ਮੰਦਭਾਗਾ ਤੇ ਬੜਾ ਘਟੀਆ ਸ਼ਰਮਸ਼ਾਰ ਕੰਮ ਕਰਿਆ ਸੀਗਾ ਕਿ ਇੱਕ ਲੇਡੀਜ਼ ਜਿਹਦੇ ਵੱਡੇ ਵੱਡੇ ਬੱਚੇ ਹੋਣ, ਉਹ ਆਪਣੇ ਬੱਚਿਆਂ ਨੂੰ, ਆਪਣੇ ਘਰ ਵਾਲੇ ਨੂੰ ਛੱਡ ਕੇ ਇੱਕ ਪਾਕਿਸਤਾਨ ਦੇ ਮੁਸਲਮਾਨ ਮੁੰਡੇ ਦੇ ਨਾਲ ਆਪਣਾ ਧਰਮ ਤੱਕ ਪਰਿਵਰਤਨ ਕਰ ਲਵੇ, ਇਸ ਤੋਂ ਸ਼ਰਮਸਾਰ ਕੰਮ ਕੀ ਹੋਊਗਾ?
ਕੀ ਹੋਊਗਾ? ਅੱਛਾ, ਕਿੱਥੇ ਲੱਗਦਾ ਨਹੀਂ ਇਹ ਛੋਟੇ ਸਾਹਿਬਜ਼ਾਦੇ, ਆਪਾਂ ਸ਼ਹੀਦੀ ਦਿਹਾੜੇ ਵਿਖੇ ਜਾ ਕੇ ਆਏ ਆ ਸ਼੍ਰੀ ਫਤਿਹਗੜ੍ਹ ਸਾਹਿਬ, ਉਹ ਛੋਟੇ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੇ ਧਰਮ ਦੀ ਰੱਖਿਆ ਦੇ ਲਈ, ਧਰਮ ਪਰਿਵਰਤਨ ਨਾ ਕਰਨ ਦੇ ਲਈ ਉਸ ਵਜ਼ੀਰ ਖਾਨ ਦੀਆਂ ਨੀਹਾਂ ਨੂੰ ਚੁਣੌਤੀ ਦਿੱਤੀ, ਕਿਤੇ ਨਾ ਕਿਤੇ ਸਵਰਗਾਂ ਦੇ ਸੁਪਨੇ ਵਿਖਾਏ ਗਏ, ਕਹਿ ਲਓ ਉਹਨਾਂ ਨੂੰ ਹੀਰੇ ਜਵਾਹਰਾਤ ਦੇ ਸੁਪਨੇ ਵਿਖਾਏ ਗਏ, ਪਰ ਅਡੋਲੇ ਨਹੀਂ ਗਏ। ਪਰ ਇੱਕ ਔਰਤ ਜਾ ਕੇ ਬੜੀ ਆਸਾਨੀ ਨਾਲ ਧਰਮ ਕਬੂਲ ਲੈਂਦੀ ਹੈ।
ਵੇਖੋ, ਔਰਤਾਂ ਸਿੱਖ ਧਰਮ ਦੇ ਵਿੱਚ ਉਹ ਔਰਤਾਂ ਹੋਈਆਂ ਨੇ, ਮਾਤਾ ਗੁਜਰ ਕੌਰ ਵਰਗੀਆਂ, ਮਾਤਾ ਸਾਹਿਬ ਦੇਵਾਂ ਵਰਗੀਆਂ, ਜਿਨ੍ਹਾਂ ਨੇ ਆਪਣੇ ਲਾਲ, ਆਪਣੇ ਬੱਚੇ ਸ਼ਹੀਦੀ ਵੱਲ ਤੋਰੇ ਆ, ਠੀਕ ਹੈ ਨਾ?
ਹੂੰ ਹੂੰ ਹੂੰ
ਉਹਨਾਂ ਟਾਈਮਾਂ ਦੇ ਵਿੱਚ ਕਿੰਨੇ ਕਿੰਨੇ ਛੋਟੇ ਛੋਟੇ ਬੱਚਿਆਂ ਦੇ ਟੋਟੇ ਆਪਣੇ ਗਲਾਂ 'ਚ ਪਵਾਏ ਆ, ਉਹ ਵੀ ਇੱਕ ਔਰਤਾਂ ਹੋਈਆਂ। ਮੈਂ ਹੁਣ ਇੱਥੇ ਆਪਾਂ ਇਹ ਗੱਲ ਚੱਲੀਏ, ਮੈਂ ਇੱਕ ਔਰਤ ਦੇ ਚੱਕਰ 'ਚ ਇੱਕ ਪੂਰੀ ਔਰਤਾਂ ਨੂੰ ਨਹੀਂ ਨਿੰਦ ਸਕਦਾ।
ਹੂੰ ਹੂੰ ਹੂੰ
ਇੱਕ ਸਰਬਜੀਤ ਆ, ਇੱਕ ਨਾਮ ਨੂੰ ਜਿਹੜਾ ਸਰਬਜੀਤ, ਹੋਰ ਦੁਨੀਆ 'ਚ ਬੜੇ ਲੇਡੀਜ਼ਾਂ ਦੇ ਨਾਮ ਹੋਣੇ ਆ, ਉਹਨੂੰ ਆਪਾਂ ਦਾਗ ਨਹੀਂ ਲਾ ਸਕਦੇ, ਇੱਕ ਔਰਤ ਨੂੰ ਦਾਗ ਨਹੀਂ ਲਾ ਸਕਦੇ।
ਦਾਗ ਨਹੀਂ ਲਾ ਸਕਦੇ।
ਇਹ ਇਸ ਇਕੱਲੇ ਦੀ ਗਲਤੀ, ਠੀਕ ਹੈ ਨਾ?
ਹੂੰ
ਛੋਟੇ ਸਾਹਿਬਜ਼ਾਦਿਆਂ ਦੀਆਂ, ਵੱਡੇ ਸਾਹਿਬਜ਼ਾਦਿਆਂ ਦੀਆਂ, ਜਿੰਨੇ ਸ਼ਹੀਦ ਹੋਏ ਆ, ਬੱਚੇ ਨਿੱਕੇ ਨਿੱਕੇ ਜਿਹੜੇ ਬਿਲਕੁਲ ਹੀ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ, ਅਣਭੋਲ ਬੱਚੇ ਸ਼ਹੀਦ ਹੋਏ ਆ, ਉਹਨਾਂ ਨੇ ਆਪਣੇ ਸਿਦਕ ਤੇ ਰਹੇ ਆ, ਉਹ ਡੋਲੇ ਨਹੀਂ ਗਏ, ਬੰਦ ਬੰਦ ਕਟਾਏ ਆ, ਖੋਪੜ ਲਵਾਏ ਆ, ਦੇਗਾਂ ਆਰਿਆਂ ਦੇ ਵਿੱਚ ਚਰਖੜੀਆਂ ਤੱਕ ਚੜੇ ਆ, ਉਹਨਾਂ ਨੇ ਆਪਣੇ ਧਰਮ ਨਹੀਂ ਬਦਲੇ।
ਧਰਮ
ਬੀਬੀਆਂ ਨੇ ਆਪਣੇ ਬੱਚੇ ਗਵਾ ਕੇ, ਆਪਣਾ ਆਪ ਗਵਾ ਕੇ, ਸਰਬੰਸ ਗਵਾ ਕੇ, ਸਾਰਾ ਕੁਝ ਕਰਕੇ ਖਤਮ, ਨਹੀਂ ਬਦਲਿਆ ਧਰਮ। ਲੇਕਿਨ ਇੱਕ ਜਨਾਨੀ ਇੱਕ ਸਵਾਦ ਦੇ ਚੱਕਰ 'ਚ ਆਪਣੇ ਆਪ ਨੂੰ ਬਦਲ ਲੈਂਦੀ ਹੈ, ਆਪਣੇ ਪਰਿਵਾਰ ਨੂੰ ਛੱਡ ਦਿੰਦੀ, ਆਪਣੇ ਬੱਚਿਆਂ ਨੂੰ ਛੱਡ ਦਿੰਦੀ, ਆਪਣਾ ਦੇਸ਼ ਛੱਡ ਦਿੰਦੀ, ਆਪਣਾ ਪੰਜਾਬ ਛੱਡ ਕੇ ਦੂਜੇ ਮੁਲਕ 'ਚ ਜਾ ਚਲੇ ਜਾਂਦੀ, ਉਹ ਵੀ ਪੰਥ ਦਾ ਸਹਾਰਾ ਲੈ ਕੇ, ਗੁਰੂ ਘਰ ਦਾ ਸਹਾਰਾ ਲੈ ਕੇ, ਐਸ ਜੀ ਪੀ ਸੀ ਦੇ ਸਹਾਰੇ ਧੋਖਾ ਦੇ ਕੇ ਉਹਨਾਂ ਨੂੰ।
ਹੂੰ ਬਦਲ ਪੰਥ
ਤੇ ਬੜੀ ਸ਼ਰਮ ਵਾਲੀ ਗੱਲ ਆ।
ਤੁਸੀਂ ਮੰਨਦੇ ਹੋ ਜਾਣਾ ਸੀ ਕਿ ਦੂਜੇ ਲੋਟ ਜਾਂਦੀ, ਭਾਵੇਂ ਵੀਜ਼ਾ ਲਵਾ ਕੇ ਜਾਂਦੀ, ਕੋਈ ਹੋਰ ਰਾਹ ਲੱਭਦੀ, ਪੰਥ ਕਿਉਂ ਚੁਣਿਆ?
ਵੇਖੋ, ਗੱਲ ਪਾਕਿਸਤਾਨ ਕੋ ਅਮਰੀਕਾ ਤੇ ਹੈ ਨਹੀਂਗਾ।
ਹੂੰ
ਭਾਰਤ ਚ ਇੱਕ ਭਾਰਤ ਪਾਕਿਸਤਾਨ ਇੱਕ ਇਕੱਠਾ ਹੀ ਸੀਗਾ, ਉਸ ਤੋਂ ਬਾਅਦ ਉਹ ਅੱਡ ਹੋ ਗਿਆ, ਤਾਰਾਂ ਵਿੱਚ ਪੈ ਗਈਆਂ। ਤਾਰਾਂ ਟੱਪ ਲੈਂਦੀ, ਉਹੀ ਟੱਪ ਲੈਂਦੀ ਜੇ ਜਾਣਾ ਹੀ ਸੀਗਾ, ਜੇ ਏਡੀ ਆਸ਼ਕੀ ਚੜੀ ਸੀ, ਨਹੀਂ ਸਵਾਦ ਚੜਿਆ ਸੀ ਸਿਰ ਤੇ। ਪਹਿਲੀ ਗੱਲ ਤਾਂ ਕਰਨਾ ਹੀ ਨਹੀਂ ਸੀ ਚਾਹੀਦਾ। ਫਿਰ ਵੀ ਚਲੋ ਉਹਦੇ ਮਨ ਦੀ ਗੱਲ ਕਰਦੇ ਹਾਂ ਆਪਾਂ, ਜੇ ਉਹਦੇ ਏਡਾ ਹੀ ਸਵਾਦ ਸੀਗਾ ਚਲੇ ਜਾਂਦੀ, ਤਾਰਾਂ ਟੱਪ ਜਾਂਦੀ।
ਹੂੰ
ਸਾਨੂੰ ਕਿਉਂ ਢਾਹ ਲਾ ਰਹੀ ਹੈ? ਸਾਡੇ ਪੰਜਾਬ ਨੂੰ ਕਿਉਂ ਢਾਹ ਲਾਈ? ਸਾਡੇ ਪੰਥ ਨੂੰ ਕਿਉਂ ਢਾਹ ਲਾਈ? ਗੁਰੂ ਘਰ ਜਿਹੜਾ ਗੁਰੂ ਘਰ ਨਨਕਾਣਾ ਸਾਹਿਬ ਐਡਾ ਪਵਿੱਤਰ ਸਥਾਨ, ਉਹਨੂੰ ਕਿਉਂ ਢਾਹ ਲਾਈ?
ਉਹਨੂੰ ਕਿਉਂ ਢਾਹ ਲਾਈ? ਹੁਣ ਲੱਗਦਾ ਨਹੀਂ ਵੀ ਹਰ ਇੱਕ ਉੱਤੇ ਸ਼ੱਕ ਕੀਤਾ ਜਾਏਗਾ ਜਿੱਥੋਂ ਅਗਲੀ ਵਾਰ ਜਥਾ ਜਾਏਗਾ?
ਬਿਲਕੁਲ। ਹੁਣ ਜਦੋਂ ਕੋਈ ਵੀ ਸਰਕਾਰਾਂ ਨੇ ਜਿਵੇਂ ਉੱਥੋਂ ਡਿਪੋਰਟ ਹੋ ਕੇ ਆਈ, ਉਹਨਾਂ ਨੇ ਉਹਨੂੰ ਜਸੂਸ ਦੀ ਨਿਗਾਹ ਨਾਲ ਵੇਖਿਆ।
ਠੀਕ ਹੈ।
ਭਾਰਤ ਆਊਗੀ, ਭਾਰਤ ਦੀ ਸਰਕਾਰ ਉਹਨੂੰ ਜਸੂਸ ਦੀ ਨਿਗਾਹ ਨਾਲ ਵੇਖੂਗੀ। ਨਾ ਉਹ ਉਧਰ ਦੀ ਰਹੀ ਨਾ ਇੱਧਰ ਦੀ ਰਹੀ, ਦੱਸੋ ਕਿਹੜੇ ਪਾਸੇ ਦੀ ਰਹਿ ਗਈ? ਉਹ ਹੁਣ ਉਹ ਵਿਚਕਾਰ ਡਾਵਾਂ ਡੋਲ ਫਸ ਗਈ, ਉਹ ਜੇਲ੍ਹਾਂ ਜੋਗੀ ਰਹਿ ਜਾਊਗੀ। ਮੈਂ ਤਾਂ ਕਹਿੰਦਾ ਸਰਕਾਰ ਸਾਡਾ ਜਿਹੜਾ ਕੋਰਟ ਆ ਉਹਨੂੰ ਵਧੀਆ ਬਣਦੀ ਕਾਰਵਾਈ ਕਰੇ, ਜਿਹੜਾ ਉਹਨੂੰ ਨਸੀਹਤ ਆਵੇ ਤੇ ਹੋਰ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਕੋਈ ਵੀ ਜਨਾਨੀ ਹੈ ਚਾਹੇ ਕੋਈ ਬੰਦਾ ਹੈ, ਉਹ ਇਹੋ ਜਿਹਾ ਜਿਹੜਾ ਕੰਮ ਕਰਦਾ ਹੈ ਦੇਸ਼ ਦੇ ਉਲਟ ਹੋ ਕੇ, ਕੌਮ ਦੇ ਪੰਥ ਦੇ ਉਲਟ ਹੋ ਕੇ ਕੰਮ ਕਰਦਾ, ਉਹਨੂੰ ਇਸ ਚੀਜ਼ ਦੀ ਸਜ਼ਾ ਮਿਲੇ ਤੇ ਪਤਾ ਲੱਗਣਾ ਚਾਹੀਦਾ ਵੀ ਇਹ ਅਸੀਂ ਕਦੀ ਵੀ ਐਵੇਂ ਦਾ ਪੈਰ ਕਦਮ ਨਹੀਂ ਚੁੱਕਣਾ।
ਹੂੰ ਤੇ ਵੀ ਤੁਹਾਨੂੰ ਕੀ ਲੱਗਦਾ ਹੈ ਜਦੋਂ ਉਸ ਨੂੰ ਡਿਪੋਰਟ ਕੀਤਾ ਜਾਏਗਾ, ਹੁਣ ਚਰਚਾਵਾਂ ਬਹੁਤ ਚੱਲੀਆਂ, ਗ੍ਰਿਫਤਾਰੀ ਹੋ ਗਈ ਹੈ, ਬਸ ਹੁਣ ਡਿਪੋਰਟ ਦਾ ਪ੍ਰੋਸੈਸ ਵੀ ਚੱਲ ਰਿਹਾ, ਡਿਪੋਰਟ ਕੀਤਾ ਜਾਏਗਾ, ਆਖਰ ਕਾਨੂੰਨੀ ਸਜ਼ਾ ਤੇ ਲੱਗੇਗੀ ਲੱਗੇਗੀ, ਪੰਥਕ ਸਜ਼ਾ ਕਿਹੜੀ ਲਾਉਣੀ ਚਾਹੀਦੀ ਹੈ ਤਾਂ ਕਿ ਅੱਗੇ ਤੋਂ ਕੋਈ ਜੁਰਅਤ ਨਾ ਕਰ ਸਕੇ?
ਵੇਖੋ, ਪੰਥ ਦੇ ਵਿੱਚ ਜਿਹੜਾ ਸਾਡੇ ਸਿੰਘ ਸਾਹਿਬ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹ ਫੈਸਲਾ ਲੈ ਸਕਦੇ ਆ। ਉਹ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਇਹਦੇ ਤੋਂ ਇਲਾਵਾ ਜਿਹੜਾ ਵੀ ਕੋਈ ਬੰਦਾ ਐਵੇਂ ਦੀ ਕੋਈ ਗਲਤੀ ਕਰਦਾ ਜਾਂ ਕਰਨ ਦੀ ਕੋਸ਼ਿਸ਼ ਕਰਦਾ, ਪਹਿਲਾਂ ਤੇ ਇੱਕ ਨਨਕਾਣਾ ਸਾਹਿਬ ਦਾ ਜਦੋਂ ਵੀ ਕੋਰੀਡੋਰ ਖੁੱਲਦਾ ਹੈ, ਮੱਥਾ ਟੇਕਣ ਵਾਸਤੇ ਜਾਣਾ ਹੁੰਦਾ ਹੈ, ਉਹਦੀ ਪੁਸ਼ਟੀ ਕਰੀ ਜਾਵੇ ਕਿ ਕੱਲੀ ਜਨਾਨੀ ਚੱਲੀ ਏ, ਉਹਦੇ ਨਾਲ ਕਿਉਂ ਨਹੀਂ ਬੱਚੇ ਚੱਲੇ, ਜਾਂ ਬੰਦਾ ਇਕੱਲਾ ਚੱਲਾ, ਉਹਦੀ ਵਾਈਫ ਕਿਉਂ ਨਹੀਂ ਚੱਲੀ, ਜਾਂ ਉਹਦੇ ਬੱਚੇ ਕਿਉਂ ਨਹੀਂ ਚੱਲੇ। ਇਸ ਤਰੀਕਾ ਕੋਈ ਸਿਸਟਮ ਬਣਾਇਆ ਜਾਵੇ, ਉਹਦੀ ਪੂਰੀ ਇੱਕ ਇਨਵੈਸਟੀਗੇਸ਼ਨ ਹੋਵੇ ਕਿ ਇਦਾਂ ਨਾ ਤੋਰ ਦਿਆ ਕਰੋ ਕਿ ਅਗਲਾ ਕੱਲ ਨੂੰ ਕੋਈ ਦੁਬਾਰਾ ਸਰਬਜੀਤ ਖੜੀ ਹੋ ਜੇ ਜਾ ਕੇ। ਉਸ ਚੀਜ਼ ਦਾ ਥੋੜਾ ਧਿਆਨ 'ਚ ਰੱਖਣਾ ਚਾਹੀਦਾ, ਕਿਉਂਕਿ ਬਾਕੀ ਗੁਰੂ ਘਰ ਦੀ ਗੱਲ ਆ, ਗੁਰੂ ਘਰ ਦੇ ਵਿੱਚ ਮੱਥਾ ਟੇਕਣ ਦੀ ਗੱਲ ਆ, ਆਪਾਂ ਕੋਈ ਨਹੀਂ ਕਿਸੇ ਨੂੰ ਰੋਕ ਸਕਦਾ, ਨਾ ਉਹ ਸਰਕਾਰ ਨਾ ਆ ਸਰਕਾਰ। ਜਦੋਂ ਕੋਰੀਡੋਰ ਖੁੱਲ ਗਿਆ, ਮੱਥਾ ਟੇਕਣ ਲਈ ਗੁਰੂ ਦੇ ਦਰਸ਼ਨ ਕਰਨੇ ਆ, ਪਰ ਫਿਰ ਵੀ ਥੋੜਾ ਜਿਹਾ ਕਾਨੂੰਨੀ ਤੌਰ ਤੇ ਵੀ ਤੇ ਪੰਥਕ ਤੌਰ ਤੇ ਵੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਥੋੜਾ ਜਿਹਾ ਇਹਦੇ ਤੇ ਸਟੈਂਡ ਲੈ ਕੇ ਫੈਸਲਾ ਲਵੇ। ਤੇ ਬਾਕੀ ਜਿਹੜੀ ਇਹ ਬੀਬੀ ਸਰਬਜੀਤ ਹੈ, ਇਹ ਵਾਪਸ ਆਉਂਦੀ ਹੈ ਅਕਾਲ ਤਖਤ ਸਾਹਿਬ ਦੇ ਵਿੱਚੋਂ, ਉਹਦੇ ਵਾਸਤੇ ਵੀ ਕੋਈ ਫੈਸਲਾ ਲਿਆ ਜਾਵੇ, ਕਿਉਂਕਿ ਉਹਨੇ ਜਿਹੜੀ ਕਾਨੂੰਨਨ ਉਲੰਘਣਾ ਕਰੀ ਉਹ ਵੱਖਰੀ ਹੈ ਆ, ਜਿਹੜੀ ਪੰਥ ਨੂੰ, ਜਿਹੜੀ ਸਿੱਖੀ ਨੂੰ ਢਾਹ ਲਾਈ ਹੈ, ਸਿੱਖਾਂ ਦੀ ਜਿਹੜੀ ਬੇਇੱਜ਼ਤੀ ਕਰਾਈ ਹੈ, Sikh Maryada ਦੇ ਅਨੁਸਾਰ ਉਹਨੂੰ ਸਜ਼ਾ ਦੇਣੀ ਵੀ ਬਣਦੀ।
ਸੋ ਬਾਈ, ਤੁਹਾਨੂੰ ਕੀ ਲੱਗਦਾ ਕਿਹੜੀ ਸਜ਼ਾ ਦੇਣੀ ਚਾਹੀਦੀ ਹੈ Sarbjit ਕੌਰ ਨੂੰ?
ਵੇਖੋ ਜੀ, ਵੈਸੇ ਤੇ ਅਕਾਲ ਤਖਤ ਦੇ ਜਥੇਦਾਰ ਨੂੰ ਕਹਿਣਾ ਚਾਹੀਦਾ ਕਿ ਇਹਨੂੰ ਉਮਰ ਕੈਦ ਪੂਰੀ ਜੇਲ੍ਹ ਦੇ ਵਿੱਚ ਹੀ ਸਲਾਖਾਂ ਦੇ ਵਿੱਚ ਰਹਿਣਾ ਚਾਹੀਦਾ। ਕੋਈ ਵੇਖੋ, ਜੇ ਅਸੀਂ ਗੱਲ ਕਰੀਏ ਨਾ, ਛੋਟੇ ਸਾਹਿਬਜ਼ਾਦਿਆਂ ਦੀ ਗੱਲ ਕਰੀਏ ਜਾਂ ਫਿਰ ਆਪਾਂ ਸਭ ਤੋਂ ਛੋਟਾ ਸਾਹਿਬਜ਼ਾਦਾ ਬਾਬਾ ਅਜੇ ਸਿੰਘ ਹੋਏ ਆ, ਬਾਬਾ ਬੰਦਾ ਸਿੰਘ ਦੇ ਭੁਝੰਗੀ ਹੋਏ ਆ, ਠੀਕ ਹੈ। ਕੋਈ ਉਮਰ ਉਹਦੀ ਸਾਢੇ ਤਿੰਨ ਸਾਲ ਕਹਿੰਦੇ, ਕੋਈ ਚਾਰ ਸਾਲ ਕਹਿੰਦੇ ਆ। ਵੇਖੋ, ਇੰਦਾਂ ਦੇ ਛੋਟੇ ਸਾਹਿਬਜ਼ਾਦੇ ਨਹੀਂ ਆਪਣੇ ਮਤਲਬ ਡੋਲੇ ਸਿੱਖੀ ਤੋਂ, ਤੇ ਬੀਬੀ ਨੇ ਆਪਣਾ ਜਿਹੜਾ ਇੰਨਾ ਵੱਡਾ ਕਲੰਕ ਲਵਾਤਾ, ਉਹ ਮਾੜੀ ਗੱਲ ਆ। ਬਾਕੀ ਜੇ ਜੇ ਆਪਣੇ Sikh Maryada 'ਚ ਹੁੰਦੇ ਤੇ ਕੋਈ ਨਾ ਕੋਈ ਬੀਬੀ ਨੇ ਉਹਦਾ ਉਹਦਾ ਸੌਦਾ ਲਾਹ ਦੇਣਾ ਸੀ। ਕੀ ਪਤਾ ਜਿੱਦਾਂ ਮੱਸੇ ਰਗੜ ਦਾ ਸਿਰ ਲਾਹ ਦਿੰਦੇ ਸੀ, ਤੇ ਕੀ ਪਤਾ ਬੀਬੀ, ਕੋਈ ਖਾਲਸਾ ਬੀਬੀ ਦੇ ਵਾਰ ਨਹੀਂ ਕਰਦਾ, ਠੀਕ ਹੈ। ਤੇ ਕੀ ਪਤਾ ਆਪਣੇ ਕੋਈ ਉਸ ਮਤਲਬ ਉਹ ਸਮਾਂ ਹੁੰਦਾ ਤੇ ਕਿਸੇ ਨਾ ਕਿਸੇ ਬੀਬੀ ਨੇ ਉੱਠਣਾ ਸੀ ਤੇ ਉਹਦਾ ਸਿੰਘ ਲਾਹ ਕੇ, ਜਿੱਦਾਂ ਮੱਸੇ ਰੰਗੜ ਦਾ ਸਿਰ ਲਾਹ ਕੇ ਬਰਛੇ ਤੇ ਟੰਗਿਆ, ਫਿਰ ਇਹਦਾ ਵੀ ਟੰਗ ਦੇਣਾ ਸੀ।
ਲੱਗਦਾ ਜੇ ਕੋਈ ਇਹ ਹਰਕਤ ਕਿਸੇ ਬੰਦੇ ਨੇ ਕੀਤੀ ਹੋਣੀ ਸੀ ਤਾਂ ਮਰੇ ਹੋਏ ਕਾਂ ਵਾਂਗੂ ਟੰਗਣਾ ਸੀਗਾ।
ਪੱਕੀ ਗੱਲ ਆ। ਕੋਈ ਵੇਖੋ, ਖਾਲਸੇ ਦੀ ਜਿਹੜੀ ਰਹਿਤ ਮਰਿਆਦਾ ਨਾ, ਵੇਖੋ ਅਸੀਂ ਅੱਜ ਤੱਕ ਨਾ ਅਸੀਂ ਕਹਿੰਦੇ ਹਾਂ ਸਾਡੇ ਤੇ ਭਾਵੇਂ ਜੋ ਮਰਜ਼ੀ ਕੇਸ ਪੈ ਜੇ, ਆਪਣਾ ਜਿਹੜਾ ਸਿੱਖ ਪੰਥ ਨਹੀਂ ਛੱਡ ਸਕਦੇ। ਤੇ ਕੱਲ ਨੂੰ ਇਦਾਂ ਦੀ ਬੀਬੀਆਂ ਨੇ ਜਿਹੜਾ ਮਤਲਬ ਸਿੱਖੀ ਨੂੰ ਬਦਨਾਮੀ ਕਰਨ ਵਾਲਾ ਕੰਮ ਕਰਤਾ, ਬਦਨਾਮ ਹੀ ਕਰਤਾ ਆ, ਕੱਲ ਤੋਂ ਇਹਦੇ ਤੇ ਵਿਸ਼ਵਾਸ ਕਰੂਗਾ ਕੋਈ? ਹੁਣ ਤੁਸੀਂ ਵੇਖੋ ਕਿ ਕਾਫੀ ਜ਼ਿਆਦਾ ਧਰਮ ਪਰਿਵਰਤਨ ਹੋ ਰਹੇ ਆ, ਠੀਕ ਆ। ਇਹ ਤੇ ਆਪ ਜਾ ਕੇ ਧਰਮ ਪਰਿਵਰਤਨ ਕਰਾਉਣ ਜੀ, ਇੱਦਾਂ ਨਹੀਂ ਹੋਣਾ ਚਾਹੀਦਾ। ਜਿਸ ਹੁਣ ਆ ਨਾ, ਮੈਂ ਅਕਾਲ ਤਖਤ ਦੇ ਜਥੇਦਾਰਾਂ ਨੂੰ ਕਹਿੰਦਾ, ਜਥੇਦਾਰ ਆਪਣੇ ਬਾਬਾ ਕੁਲਵਿੰਦਰ ਸਿੰਘ ਨੂੰ ਕਹਿੰਦੇ ਇਹ ਚੀਜ਼ ਦੇ ਮੁੱਦੇ ਤੇ ਥੋੜ੍ਹਾ ਜਿਹਾ ਫੈਸਲਾ ਥੋੜ੍ਹਾ ਸਖਤ ਲਓ। ਸਰਕਾਰ ਨੂੰ ਵੀ ਕਹਿੰਦੇ ਆ ਕਿ ਬਈ ਤੁਸੀਂ ਇਹਦੇ ਵਰਗੇ ਨੂੰ ਘੱਟੋ ਉਮਰ ਕੈਦ ਦੀ ਸਜ਼ਾ ਸੁਣਾਓ। ਇਹ ਨਾ ਵੇਖੋ ਇਹਦਾ ਪਰਿਵਾਰ ਹੈ ਪਿੱਛੇ, ਪਰਿਵਾਰ ਤੇ ਚਲੋ ਪਰਿਵਾਰਾਂ ਨੇ ਮਾਰਨੀ ਚੀਕਾਂ, ਚਲੋ ਪਰਿਵਾਰ ਤੇ ਛੱਡ ਹੀ, ਮਗਰ ਤਦ ਵੀ ਹੈ ਨਾ, ਜਦ ਪਰਿਵਾਰ ਦੇ ਵਿੱਚ ਚੀਕਾਂ ਹੁੰਦੀਆਂ ਮਾਰਦੇ ਮਾਰਦੇ ਆ, ਮਗਰ ਆਪਾਂ ਕਹਿੰਦੇ ਇਹਦਾ ਪਰਿਵਾਰ ਨੂੰ ਕੋਹ ਨਾ ਵੇਖੋ, ਇਹਨਾਂ ਨੂੰ ਘੱਟੋ ਘੱਟ ਉਮਰ ਕੈਦ ਸੁਣਾਓ ਕਿ ਜਿਹੜੀ ਮਰੇ ਵੀ ਉੱਥੇ ਜੇਲ੍ਹ ਦੇ ਵਿੱਚ, ਜੋ ਵੀ ਹੋਵੇ ਭੋਗ ਵੀ ਇਹਦਾ ਜੇਲ੍ਹ ਦੇ ਵਿੱਚ ਹੀ ਪਵੇ, ਬਾਹਰ ਕਿਸੇ ਨਾਲ ਨਾ ਹੋਵੇ ਕੰਟੈਕਟ।
ਪਰਿਵਾਰ ਤਾਂ ਉਹ ਪਹਿਲਾਂ ਹੀ ਛੱਡ ਆਈ ਕਹਿ ਲਓ। ਸੋ ਮਨਿੰਦਰ ਜੀ, ਇੱਕ ਗੱਲ ਹੋਰ ਹੈ, ਜਿਵੇਂ ਉਹਨਾਂ ਨੇ ਕਿਹਾ ਕਿ ਧਰਮ ਪਰਿਵਰਤਨ ਪਰਿਵਰਤਨ ਵੀ ਉਹਨੇ ਕੀਤਾ, ਕਹਿ ਲਓ ਪੀਲਭੀਤ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਿੱਖਾਂ ਨੇ ਈਸਾਈ ਧਰਮ ਨੂੰ ਅਪਣਾਇਆ, ਤੁਸੀਂ ਇੱਥੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਲਗਾਤਾਰ ਤਿੰਨ ਚਾਰ ਸਾਲਾਂ ਤੋਂ ਇੱਥੇ ਧੱਕੇ ਖਾ ਰਹੇ ਹੋ, ਬੈਠੇ ਹੋਏ ਹੋ, ਲਗਾਤਾਰ ਜੰਗ ਜਾਰੀ ਰੱਖੀ ਹੋਈ ਹੈ। ਜੋ ਲੋਕ ਲਾਲਚ ਦੇ ਵਿੱਚ ਆ ਕੇ ਧਰਮ ਪਰਿਵਰਤਨ ਕਰ ਰਹੇ ਉਹਨਾਂ ਨੂੰ ਰੋਕ ਰਹੇ ਹੋ, ਪਰ ਇੱਥੇ ਇਹ ਲੇਡੀ ਉੱਥੇ ਜਾ ਕੇ ਬਹੁਤ ਆਸਾਨੀ ਦੇ ਨਾਲ ਇਸਲਾਮ ਕਬੂਲ ਕਰ ਲੈਂਦੀ ਹੈ। ਇਹਦੇ ਖਿਲਾਫ ਵੀ ਐਕਸ਼ਨ ਹੋਣਾ ਚਾਹੀਦਾ।
ਵੇਖੋ, ਗੱਲ ਧਰਮ ਪਰਿਵਰਤਨ ਦੀ ਕਰੀਏ ਨਾ ਜੇ ਗੱਲ, ਧਰਮ ਪਰਿਵਰਤਨ ਦਾ ਇੱਕ ਤਰੀਕਾ ਹੁੰਦਾ, ਜਿਵੇਂ ਲਾ ਲਓ ਇੱਥੇ ਕੋਈ ਲਾਲਚ ਲਈ ਧਰਮ ਪਰਿਵਰਤਨ ਕਰਦਾ, ਪੈਸੇ ਲਈ ਕਰਦਾ।
ਤਰੀਕਾ ਹੁੰਦਾ।
ਗਰੀਬ ਪਰਿਵਾਰ ਕੀ ਕਰਦੇ ਆ, ਸਾਡੇ ਬੱਚੇ ਪੜ੍ਹ ਲੈਣ ਜਾਂ ਪੈਸੇ ਦੋ ਪੈਸੇ ਲੈ ਲਈਏ। ਜੇ ਧਰਮ ਹੀ ਪਰਿਵਰਤਨ ਕਰਨਾ ਸੀ ਉਰੇ ਹੀ ਕਰ ਲੈਂਦੀ, ਬੰਦਿਆਂ ਦਾ ਘਾਟਾ ਸੀ ਉਰੇ, ਆਪਣਾ ਘਰ ਵਾਲਾ ਛੱਡਿਆ ਤੂੰ, ਉਹ ਤੋਂ ਇਲਾਵਾ ਇੰਨੀ ਦੁਨੀਆ ਬੈਠੀ ਏ, ਮੁਸਲਮਾਨ ਬਣ ਜਾਂਦੀ, ਈਸਾਈ ਧਰਮ 'ਚ ਚੱਲ ਜਾਂਦੀ, ਜੇ ਧਰਮ ਪਰਿਵਰਤਨ ਕਰਨ ਦੀ ਹੀ ਸੋਚ ਹੋਗੀ।
ਪੂਰੀ ਕਰ ਲੈਂਦੀ।
ਲੇਕਿਨ ਜਿੱਥੋਂ ਤੱਕ ਮੈਨੂੰ ਇਹ ਮਾਮਲਾ ਲੱਗਦਾ, ਇਕੱਲੇ ਧਰਮ ਪਰਿਵਰਤਨ ਦਾ ਨਹੀਂ ਹੈਗਾ, ਇਹ ਬਿਲਕੁਲ ਸ਼ੱਕ ਦੀ ਨਿਗਾਹ ਨਾਲ ਵੇਖਣ ਦੀ ਲੋੜ ਆ ਵੀ ਇਹ ਵਿੱਚ ਕੋਈ ਗੱਲ ਹੋਰ ਨਿਕਲੂਗੀ ਜ਼ਰੂਰ, ਕੋਈ ਨਾ ਕੋਈ।
ਹੋਰ ਨਿਕਲੂਗੀ।
ਜੇ ਉਹਨਾਂ ਨੇ ਡਿਪੋਰਟ ਕਰਿਆ ਨਾ, ਤੇ ਜੇ ਉਹਨਾਂ ਨੇ ਜਸੂਸ ਕਹਿ ਕੇ ਡਿਪੋਰਟ ਕਰਿਆ, ਉਹ ਖਤਰਾ ਆਪਣੇ ਪੰਜਾਬ ਨੂੰ ਵੀ ਹੈ।
ਪੰਜਾਬ।
ਹੋ ਸਕਦਾ ਵੀ ਉਹ ਪੰਜਾਬ ਦੀ ਜਸੂਸ ਵੀ ਹੋ ਸਕਦੀ ਹੈ ਜਾਂ ਪਾਕਿਸਤਾਨ ਦੀ ਜਸੂਸ ਵੀ ਹੁਣ ਹੋ ਸਕਦੀ ਹੈ। ਇਹ ਹੁਣ ਸਮਾਂ ਦੱਸੂਗਾ ਜਾਂ ਇਨਵੈਸਟੀਗੇਸ਼ਨ ਦੱਸੂਗੀ। ਧਰਮ ਪਰਿਵਰਤਨ ਕਰਨਾ ਬੜੀ ਚੰਗੀ ਗੱਲ ਨਹੀਂ ਹੈਗੀ ਕੋਈ। ਲੋਕ ਲਾਲਚ ਪਿੱਛੇ ਧਰਮ ਪਰਿਵਰਤਨ ਕਰੀ ਜਾਂਦੇ, ਪੈਸਿਆਂ ਪਿੱਛੇ ਧਰਮ ਪਰਿਵਰਤਨ ਕਰੀ ਜਾਂਦੇ ਆ, ਉਹਨਾਂ ਵੱਲ ਵੇਖਦੇ ਹੀ ਨਹੀਂ ਹੈਗੇ ਜਿਨ ਗੁਰੂਆਂ ਨੇ ਸ਼ਹਾਦਤਾਂ ਦਿੱਤੀਆਂ, ਜਿਨ ਬੱਚਿਆਂ ਨੇ ਸ਼ਹਾਦਤਾਂ ਦਿੱਤੀਆਂ, ਜਿਨ ਬੀਬੀਆਂ ਨੇ ਸ਼ਹਾਦਤਾਂ ਦਿੱਤੀਆਂ, ਉਹਨਾਂ ਵੱਲ ਕੋਈ ਵੀ ਨਹੀਂ ਵੇਖਦਾ। ਧਰਮ ਪਰਿਵਰਤਨ ਕਰਨ ਲੱਗੇ ਇੱਕ ਮਿੰਟ ਲਾਉਂਦੇ ਆ, ਆਪਣਾ ਜ਼ਮੀਰ ਵੇਚੀ ਬੈਠੇ ਆ ਲੋਕ।
ਹੁਣ ਕਿਹੜੇ ਮੂੰਹ ਨਾਲ ਇੱਥੇ ਆਏਗੀ?
ਮੈਂ ਉਹੀ ਕਹਿੰਦਾ, ਇਹੋ ਜਿਹਾ ਤਾਂ ਮੂੰਹ ਕੁੱਟੋ। ਮੈਂ ਤਾਂ ਕਹਿੰਦਾ ਵੀ ਜੇ ਉਹਦਾ ਪਰਿਵਾਰ, ਉਹਦਾ ਘਰ ਵਾਲਾ, ਉਹਦੇ ਬੱਚੇ ਚੰਗੇ ਹੋਣ, ਪਹਿਲੀ ਗੱਲ ਤੇ ਉਹੀ ਉਹਨੂੰ ਸਜ਼ਾ ਦੇਣ, ਇੱਕ ਮਿਸਾਲ ਕਾਇਮ ਹੋਵੇ ਜਨਾਨੀਆਂ ਵਾਸਤੇ, ਸਮਾਜ ਵਾਸਤੇ, ਪੰਥ ਨੂੰ ਪਤਾ ਲੱਗੇ, ਕਾਨੂੰਨ ਨੂੰ ਪਤਾ ਲੱਗੇ ਕਿ ਉਹ ਇੱਕ ਬੜੀ ਵੱਡੇ ਲੈਵਲ ਤੇ ਆਪਣੇ ਪੱਧਰ ਦੇ ਉੱਤੇ ਉਹ ਆਪਣੀ ਮਾਂ ਨੂੰ ਸਜ਼ਾ ਦੇਣ, ਲੋਕ ਵੇਖਣ ਕਿ ਕੋਈ ਕਿਸੇ ਦੀ ਮਾਂ ਨੇ ਗਲਤ ਸਟੈਪ ਚੱਕਿਆ ਸੀਗਾ ਤੇ ਆਹ ਹਾਲਾਤ ਹੋਏ ਸੀਗੇ, ਕਿਉਂਕਿ ਮਾਵਾਂ ਨੇ ਆਪਣੇ ਪੁੱਤਾਂ ਦੇ ਸ਼ਹੀਦ ਸ਼ਹਾਦਤਾਂ ਵੀ ਦਿੱਤੀਆਂ ਨੇ ਨਾ, ਤੇ ਉਹ ਹੁਣ ਮਾਂ ਨੇ ਜੇ ਗਲਤ ਸਟੈਪ ਚੱਕਿਆ ਤੇ ਫਿਰ ਪੁੱਤ ਉਹਦਾ ਬਦਲਾ ਵੀ ਲੈ ਸਕਦਾ ਨਾ ਉਸ ਚੀਜ਼ ਦਾ।
ਹੂੰ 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 ਤੇ ਆਹ ਹਾਲ ਹੋਇਆ ਸੀ। ਬਿਲਕੁਲ ਬਿਲਕੁਲ।
ਉਹ ਕਰ ਸਕਦਾ, ਆਪਣਾ ਘਰ ਵਾਲਾ ਉਹਦਾ ਕਰ ਸਕਦਾ, ਉਹਦੇ ਬੱਚੇ ਕਰ ਸਕਦੇ ਆ। ਚੱਕਣ ਸਟੈਪ, ਕੋਈ ਮਸਲਾ ਹੀ ਕੋਈ ਨਹੀਂਗਾ। ਦਲ ਪੰਥ ਨਾਲ ਖੜਨਗੇ, ਪੰਥ ਨਾਲ ਖੜੂਗਾ, ਕਿਉਂਕਿ ਪੰਜਾਬ ਨੂੰ, ਪੰਥ ਨੂੰ, ਸਾਰਿਆਂ ਨੂੰ ਢਾਹ ਲਵਾਈ ਉਹਨੇ।
ਸੋ ਬਿਲਕੁਲ ਇਹ ਬਾਬਾ ਅਮਰਿੰਦਰ ਸਿੰਘ ਜੀ ਅਤੇ ਨਿਹੰਗ ਸਿੰਘ ਸੀਗੇ, ਜਿਨ੍ਹਾਂ ਦਾ ਕਹਿਣਾ ਕਿ ਜੋ ਹਰਕਤ ਕਿਤੇ ਨਾ ਕਿਤੇ Sarbjit ਕੌਰ ਨੇ ਕੀਤੀ ਹੈ, ਉਸ ਦੀ ਥਾਂ ਜੇਕਰ ਕੋਈ ਬੰਦਾ ਹੁੰਦਾ ਤਾਂ ਉਸ ਨੂੰ ਮਰੇ ਹੋਏ ਕਾਂ ਦੇ ਵਾਂਗੂ ਟੰਗਿਆ ਜਾਣਾ ਸੀਗਾ। ਪਰ ਬਹੁਤ ਇਹ ਗੱਲ ਹੈ ਕਿ ਖਾਲਸਾ ਕਦੇ ਵੀ ਜਿਹੜਾ ਬੀਬੀ ਦੇ ਉੱਪਰ ਵਾਰ ਨਹੀਂ ਕਰਦਾ। ਤੇ ਇਹਨਾਂ ਦੇ ਵੱਲੋਂ ਇਹ ਵੀ ਕਹੀ ਗਈ ਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ ਉਰਾ ਦੇ ਵੱਲੋਂ ਉਸ ਦੇ ਉੱਪਰ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ ਤੇ ਐਸਜੀਪੀਸੀ ਨੂੰ ਵੀ ਕਿਤੇ ਨਾ ਕਿਤੇ ਇਸ ਮਾਮਲੇ ਦੇ ਵਿੱਚ ਧਿਆਨ ਦੇਣਾ ਚਾਹੀਦਾ। ਕੈਮਰਾ ਅਸ਼ੋਕ ਦੇ ਨਾਲ ਮੈਂ ਵਿਵੇਕ ਰਾਜ, Nirpakh Post.